ਸਵੇਰ ਸਵੇਰ ਦਾ ਟਾਈਮ ਸੀ, ਮੈਂ ਲਾਅਨ ਵਿੱਚ ਸੈਰ ਕਰਨ ਲੱਗ ਪਿਆ ਔਰ ਸਵੇਰੇ ਸਵੇਰੇ ਧੋਤੀ ਲਾਈ ਹੋਈ, ਕੱਪੜਾ ਜਿਹਾ ਉਹਨੇ ਚਿੱਟੇ ਰੰਗ ਦਾ ਪਾਇਆ ਹੋਇਆ ਕੁੜਤਾ, ਮੱਥੇ ਤੇ ਵੱਡਾ ਤਿਲਕ ਲਾਇਆ। ਮੇਰੇ ਕੋਲ ਜਾਣ ਕੇ ਲੰਘਣ ਲੱਗਿਆ ਨਾ ਜਿੱਥੋਂ ਮੈਂ ਸੈਰ ਕਰ ਰਿਹਾ, ਜਾਣ ਬੁੱਝ ਕੇ ਉੱਚੀ ਆਵਾਜ਼ 'ਚ ਕਹਿੰਦਾ, "ਜੈ ਸ਼੍ਰੀ ਰਾਮ।" ਮੈਂ ਉਹਦੇ ਵੱਲ ਵੇਖਿਆ ਤਾਂ ਉਹ ਥੋੜ੍ਹਾ ਜਿਹਾ ਡਰ ਗਿਆ ਵੀ ਸ਼ਾਇਦ ਸਰਦਾਰ ਜੀ ਨੂੰ ਗੁੱਸਾ ਲੱਗਾ, ਪਰ ਮੈਂ ਉਹਨੂੰ ਕੋਲ ਬੁਲਾ ਲਿਆ। ਮੈਂ ਕਿਹਾ, "ਜੀ ਇੱਧਰ ਗੱਲ ਸੁਣੋ।" ਕਹਿੰਦਾ, "ਦੱਸੋ।" ਉਹ ਵੀ ਲੜਨ ਦੇ ਮੂਡ ਵਿੱਚ ਆ ਗਿਆ, ਉਹਨੂੰ ਪਤਾ ਵੀ ਮੈਂ ਗਲਤ ਕਿਹਾ, ਜਾਣ ਬੁੱਝ ਕੇ ਸਾੜਨ ਵਾਸਤੇ ਉਹਨੇ ਕਿਹਾ, ਪਰ ਉਹਨੂੰ ਪਤਾ ਨਹੀਂ ਸੀ। ਜਦੋਂ ਉਹ ਕੋਲ ਆ ਗਿਆ, ਕਹਿੰਦਾ, "ਦੱਸੋ।" ਮੈਂ ਉਹਨੂੰ ਕਿਹਾ, "ਬਈ ਐਦਾਂ ਥੋੜ੍ਹੀ ਸ਼੍ਰੀ ਰਾਮ ਕਹੀਦਾ, ਤੂੰ ਕਿੰਨੇ ਗੁੱਸੇ 'ਚ ਕਹਿ ਰਿਹਾ ਜੈ ਸ਼੍ਰੀ ਰਾਮ, ਐਦਾਂ ਥੋੜ੍ਹੀ ਰੱਬ ਮਿਲਦਾ।" ਕਹਿੰਦਾ, "ਫੇਰ?" ਮੈਂ ਕਿਹਾ, "ਤੂੰ ਪਿਆਰ ਨਾਲ ਕਹਿ, ਮੇਰੇ ਮਗਰ ਮਗਰ ਕਹਿ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।" ਜਦ ਮੈਂ ਤਿੰਨ ਚਾਰ ਵਾਰ ਕਿਹਾ, ਉਹ ਬੰਦਾ ਸੁੰਨ ਹੋ ਗਿਆ ਔਰ ਇਹ ਗੁਰੂ ਨਾਨਕ ਸਾਹਿਬ ਦੀ ਕਿਰਪਾ, ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ। ਹੱਥ ਜੋੜ ਕੇ ਕਹਿੰਦਾ, "ਜੀ ਗਲਤੀ ਹੋ